ਅੱਜ ਕੱਲ੍ਹ ਲੁਟੇਰਿਆਂ ਨੂੰ ਲੁੱਟਾਂ ਖੋਹਾਂ ਕਰਨ ਲਈ ਰਾਤ ਦੇ ਹਨੇਰੇ ਦੀ ਉਡੀਕ ਨਹੀਂ ਕਰਨੀ ਪੈਂਦੀ, ਕਿਉਂਕਿ ਉਹ ਲੁੱਟਾਂ ਖੋਹਾਂ ਨੇ ਜਿਹੜੇ ਦਿਨ ਦੇ ਚਾਂਦਨੇ ਵਿੱਚ ਹੀ ਕਰਨ ਵਿੱਚ ਪੂਰੇ ਤਰੀਕੇ ਨਾਲ ਕਾਮਯਾਬ ਨੇ। ਮਾਮਲਾ ਪੰਜਾਬ ਦੇ ਜਲੰਧਰ ਤੋਂ ਸਾਹਮਣੇ ਆਇਆ, ਜਿੱਥੇ ਲੁਟੇਰਿਆਂ ਵੱਲੋਂ ਇੱਕ ਵੱਡੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਪੂਰਾ ਮਾਮਲਾ ਕੀ ਹੈ, ਤੁਹਾਨੂੰ ਦੱਸਦੇ ਹਾਂ। ਹਥਿਆਰਬੰਦ ਲੁਟੇਰਿਆਂ ਨੇ ਸਵੇਰੇ ਆੜ੍ਹਤੀ ਦੇ ਘਰੋਂ 12 ਲੱਖ ਰੁਪਏ ਨਗਦ ਅਤੇ 15 ਲੱਖ ਰੁਪਏ ਦੇ ਗਹਿਣੇ ਨੇ ਜਿਹੜੇ ਲੁੱਟੇ ਨੇ। ਲੁਟੇਰਿਆਂ ਨੇ ਘਰ ਦੇ ਵਿੱਚ ਦਾਖਲ ਹੁੰਦਿਆਂ ਹੀ ਆੜ੍ਹਤੀਏ ਦੀ ਪਤਨੀ ਤੇ ਬੱਚੇ ਨੂੰ ਬੰਧਕ ਬਣਾ ਲਿਆ ਤੇ ਕਰੀਬ 15 ਮਿੰਟਾਂ ਵਿੱਚ ਹੀ ਵਾਰਦਾਤ ਕਰਕੇ ਫਰਾਰ ਹੋ ਗਏ। ਸੂਚਨਾ ਮਿਲਦਿਆਂ ਹੀ ਥਾਣਾ ਡਿਵੀਜ਼ਨ ਨੰਬਰ 1 ਦੀ ਪੁਲਿਸ ਨੇ ਮੌਕੇ ਤੇ ਪਹੁੰਚ ਕੇ ਘਟਨਾ ਦੀ ਜਾਂਚ ਕਰਨੀ ਸ਼ੁਰੂ ਕਰ ਦਿੱਤੀ ਹੈ ਤੇ ਇਹ ਘਟਨਾ ਜਿਹੜੀ ਮਕਸੂਦਾਂ ਦੀ ਗਲੀ ਨੰਬਰ 3 ਦੇ ਸ਼ੀਤਲ ਨਗਰ ਦੀ ਹੈ। ਆੜ੍ਹਤੀ ਬਲਰਾਮ ਨੇ ਦੱਸਿਆ ਕਿ ਜਿਹੜਾ ਤੜਕੇ ਨਕਾਬਪੋਸ਼ ਲੁਟੇਰੇ ਉਸਦੇ ਘਰ ਵਿੱਚ ਦਾਖਲ ਹੋਏ ਅਤੇ ਪੂਰੇ ਪਰਿਵਾਰ ਨੂੰ ਬੰਧਕ ਬਣਾਉਣ ਮਗਰੋਂ ਨਕਦੀ ਤੇ ਗਹਿਣੇ ਲੁੱਟ ਕੇ ਫਰਾਰ ਹੋ ਗਏ। ਆੜ੍ਹਤੀਏ ਦੀ ਪਤਨੀ ਨੇ ਦੱਸਿਆ ਕਿ ਪੁਸ਼ਪਾ ਕੁਮਾਰੀ ਨੇ ਪੁਲਿਸ ਨੂੰ ਜਾਣਕਾਰੀ ਜੋ ਦਿੱਤੀ ਹੈ, ਉਸ ਮੁਤਾਬਕ ਉਸ ਦਾ ਪਤੀ ਬਲਰਾਮ ਮਕਸੂਦਾਂ ਸਬਜ਼ੀ ਮੰਡੀ ਦੇ ਵਿੱਚ ਕਮਿਸ਼ਨ ਏਜੰਟ ਦੇ ਤੌਰ ਤੇ ਕੰਮ ਕਰਦਾ ਤੇ ਉਹ ਸਵੇਰੇ ਆਪਣੇ ਕੰਮ ਤੇ ਗਿਆ ਹੋਇਆ ਸੀ ਅਤੇ ਇਸ ਦੌਰਾਨ ਤਿੰਨ ਹਥਿਆਰਬੰਦ ਨਕਾਬਪੋਸ਼ਾਂ ਨੇ ਸਵੇਰੇ ਲਗਭਗ 6:15 ਮਿੰਟ ਦੇ ਉੱਤੇ ਘਰ ਦਾ ਦਰਵਾਜ਼ਾ ਖੜਕਾਇਆ ਤੇ ਦਰਵਾਜ਼ਾ ਖੋਲ੍ਹਦੇ ਹੀ ਉਹ ਘਰ ਦੇ ਅੰਦਰ ਦਾਖਲ ਹੋ ਗਏ ਅਤੇ ਬੱਚੇ ਨੂੰ ਚੁੱਕ ਕੇ ਉਹਨਾਂ ਨੇ ਉਸਦੇ ਸਿਰ ਦੇ ਉੱਤੇ ਹਥਿਆਰ ਰੱਖ ਦਿੱਤਾ ਤੇ ਅਲਮਾਰੀ ਦੀ ਤਿਜੋਰੀ ਖੁਲਵਾ ਦਿੱਤੀ। ਪੁਸ਼ਪਾ ਨੇ ਦੱਸਿਆ ਕਿ ਲੁਟੇਰੇ 15 ਮਿੰਟ ਦੇ ਅੰਦਰ ਹੀ ਉਸ ਨੂੰ ਵਿਆਹ ਦੇ ਵਿੱਚ ਮਿਲੇ ਗਹਿਣੇ ਤੇ ਨਕਦੀ ਲੈ ਕੇ ਫਰਾਰ ਹੋ ਗਏ। ਘਟਨਾ ਮਗਰੋਂ ਪੁਸ਼ਪਾ ਨੇ ਆਪਣੇ 7 ਸਾਲਾ ਬੱਚੇ ਜਤਿਨ ਨੂੰ ਫੜ ਲਿਆ ਤੇ ਇਲਾਕੇ ਦੇ ਵਿੱਚ ਰੌਲਾ ਪਾ ਦਿੱਤਾ। ਘਟਨਾ ਦੀ ਜਾਂਚ ਕਰ ਰਹੇ ACP Damanveer Singh ਨੇ ਦੱਸਿਆ ਕਿ ਇਲਾਕੇ ਦੇ CCTV ਕੈਮਰਿਆਂ ਦੀ ਜਾਂਚ ਕੀਤੀ ਜਾ ਰਹੀ ਹੈ, ਖੰਗਾਲੇ ਜਾ ਰਹੇ ਨੇ ਅਤੇ SHO Sukhbir ਨੇ ਦੱਸਿਆ ਕਿ ਪਰਿਵਾਰ ਨੇ ਆਪਣੇ ਬਿਆਨਾਂ ਦੇ ਵਿੱਚ ਕਿਹਾ ਹੈ ਕਿ ਉਹ ਅਕਸਰ ਇੰਨੀ ਰਕਮ ਘਰ ਦੇ ਵਿੱਚ ਰੱਖਦੇ ਨੇ, ਕਿਉਂਕਿ ਭੁਗਤਾਨ ਹਰ ਸ਼ੁੱਕਰਵਾਰ ਕਰਨਾ ਪੈਂਦਾ ਹੈ। ਪਰਿਵਾਰ ਵੱਲੋਂ ਚੋਰੀ ਦੀ ਅਸਲ ਰਕਮ ਹੈ ਜਿਹੜੀ ਨਹੀਂ ਦੱਸੀ ਜਾ ਰਹੀ। ਉਹਨਾਂ ਕਿਹਾ ਹੈ ਕਿ ਲੁਟੇਰੇ ਉਸ ਕਮਰੇ ਦੇ ਵਿੱਚ ਹੀ ਗਏ ਜਿੱਥੇ ਨਕਦੀ ਤੇ ਗਹਿਣੇ ਰੱਖੇ ਹੋਏ ਸੀ। ਇਸ ਪੱਖ ਤੋਂ ਵੀ ਘਟਨਾ ਦੀ ਜਾਂਚ ਕੀਤੀ ਜਾ ਰਹੀ ਹੈ ਕਿ ਇਸ ਵਾਰਦਾਤ ਨੂੰ ਅੰਜਾਮ ਦੇਣ ਵਾਲੇ ਨੇ ਜਿਹੜੇ ਉਹ ਕੋਈ ਭੇਤੀ ਹੀ ਨੇ ਜਾਂ ਕੋਈ ਹੋਰ ਲੋਕ ਨੇ, ਕਿਉਂਕਿ CCTV ਜਿਹੜੇ ਕੈਮਰੇ ਅੱਜ ਕੱਲ੍ਹ ਲੱਗਦੇ ਨੇ, ਬਹੁਤ ਸਾਰੇ ਲੋਕਾਂ ਨੇ ਘਰਾਂ ਦੇ ਬਾਹਰ ਜਾਂ ਮੁਹੱਲੇ ਵਿੱਚ ਲਗਵਾਏ ਹੁੰਦੇ ਨੇ ਤੇ ਉਹਦੇ ਨਾਲ ਬਹੁਤ ਵੱਡਾ ਫਾਇਦਾ ਜਿਹੜਾ ਕਿਤੇ ਨਾ ਕਿਤੇ ਪੁਲਿਸ ਨੂੰ ਮਿਲਦਾ ਹੈ। ਜੇਕਰ ਪੁਲਿਸ ਦੀ ਇਨਵੈਸਟੀਗੇਸ਼ਨ ਦੀ ਗੱਲ ਕੀਤੀ ਜਾਵੇ, ਉਹਦੇ ਵਿੱਚ ਬਹੁਤ ਵੱਡਾ ਸਹਾਈ ਹੁੰਦੇ ਨੇ ਇਹ ਕੈਮਰੇ ਅਤੇ ਉਸ ਫੁਟੇਜ ਦੇ ਆਧਾਰ ਦੇ ਉੱਤੇ ਪਛਾਣ ਕਰਕੇ ਮੁਲਜ਼ਮਾਂ ਦੀ ਪੁਲਿਸ ਉਹਨਾਂ ਨੂੰ ਗ੍ਰਿਫਤਾਰ ਕਰ ਲੈਂਦੀ ਹੈ। ਪਰ ਸਵਾਲ ਇਹ ਵੀ ਹੈ ਕਿ ਐਡੀ ਵੱਡੀ ਰਕਮ ਹੈ ਜਿਹੜੀ ਘਰ ਦੇ ਵਿੱਚ ਨਹੀਂ ਰੱਖਣੀ ਚਾਹੀਦੀ, ਪਰ ਫਿਰ ਵੀ ਉਹਨਾਂ ਨੇ ਕਾਰਨ ਦੱਸਿਆ ਕਿ ਉਹਨਾਂ ਨੇ ਰਕਮ ਤਾਂ ਰੱਖੀ ਸੀ ਕਿਉਂਕਿ ਉਹਨਾਂ ਨੇ ਭੁਗਤਾਨ ਕਰਨਾ ਹੁੰਦਾ ਹੈ। ਜੇਕਰ ਗੱਲ ਕੀਤੀ ਜਾਵੇ ਤਾਂ ਕੀ ਭੁਗਤਾਨ ਕੈਸ਼ ਹੀ ਕਰਨਾ ਹੁੰਦਾ ਹੈ, ਇਹ ਵੀ ਸਵਾਲ ਹੈ ਇੱਕ, ਕਿਉਂਕਿ ਪੁਲਿਸ ਇਸ ਪੂਰੇ ਮਾਮਲੇ ਦੀ ਜਾਂਚ ਕਰ ਰਹੀ ਹੈ। ਪਰ ਲੁਟੇਰੇ ਕੌਣ ਸਨ? ਕੀ ਉਹ ਜਾਣਕਾਰ ਸਨ, ਅਣਜਾਣ ਸਨ? ਕੀ ਉਹ ਕਿੰਨੇ ਕੁ ਦਿਨਾਂ ਤੋਂ ਜਿਹੜਾ ਇਸ ਕੰਮ ਦੀ ਰੈਕੀ ਕਰ ਰਹੇ ਸੀ ਜਾਂ ਸਿੱਧੇ ਤੌਰ ਤੇ ਉਹਨਾਂ ਨੇ ਆ ਕੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ? ਇਹ ਪੂਰਾ ਮਾਮਲਾ ਜਿਹੜਾ ਪੁਲਿਸ ਇਨਵੈਸਟੀਗੇਸ਼ਨ ਦੇ ਅਧੀਨ ਹੈ ਤੇ ਜਾਂਚ ਪੂਰੇ ਮਾਮਲੇ ਦੀ ਕੀਤੀ ਜਾ ਰਹੀ ਹੈ ਤੇ ਜਲਦ ਹੀ ਪੁਲਿਸ ਦਾ ਦਾਅਵਾ ਹੈ ਕਿ ਲੁਟੇਰਿਆਂ ਨੂੰ ਗ੍ਰਿਫਤਾਰ ਕਰ ਲਿਆ ਜਾਏਗਾ। ਪਰ ਜਿਸ ਤਰੀਕੇ ਨਾਲ ਅਜਿਹੀਆਂ ਘਟਨਾਵਾਂ ਸਾਹਮਣੇ ਆ ਰਹੀਆਂ ਨੇ, ਸਮਾਜ ਦੇ ਵਿੱਚ ਲੋਕਾਂ ਵਿੱਚ ਵੀ ਡਰ ਦਾ ਮਾਹੌਲ ਹੈ ਕਿ ਰਾਤ ਨੂੰ ਚੋਰੀਆਂ ਹੁੰਦੀਆਂ ਜ਼ਰੂਰ ਸੁਣੀਆਂ ਸੀ, ਪਰ ਦਿਨ ਵੇਲੇ ਜਿਹੜੀ ਲੁੱਟ ਹੈ ਉਹ ਵੀ ਕਰਨ ਵਿੱਚ ਜਿਹੜੇ ਲੁਟੇਰੇ ਨੇ ਅੱਜ ਕੱਲ੍ਹ ਕਾਮਯਾਬ ਨੇ, ਕਿਉਂਕਿ ਉਹਨਾਂ ਨੂੰ ਕੋਈ ਡਰ ਨਹੀਂ ਹੈਗਾ ਕਿਸੇ ਦਾ, ਕੋਈ ਖੌਫ ਨਹੀਂ ਹੈਗਾ। ਪਰ ਦੂਜੇ ਪਾਸੇ ਜਿਹੜੀ ਪੁਲਿਸ ਦੀ ਗੱਲ ਕੀਤੀ ਜਾਵੇ ਤਾਂ ਪੀਸੀਆਰ ਦੀਆਂ ਗੱਡੀਆਂ ਵੀ ਸ਼ਹਿਰਾਂ ਵਿੱਚ ਫਿਰਦੀਆਂ ਨੇ ਤਾਂ ਜੋ ਜਿਹੜਾ ਮਾਹੌਲ ਹੈ ਇਸ ਤਰੀਕੇ ਦਾ ਬਣਾ ਕੇ ਰੱਖਿਆ ਜਾਵੇ, ਲੁਟੇਰਿਆਂ, ਡਾਕੂਆਂ, ਚੋਰਾਂ ਨੂੰ ਅਜਿਹਾ ਮਹਿਸੂਸ ਹੋਵੇ ਕਿ ਪੁਲਿਸ ਵਾਕਈ ਹੈਗੀ ਆ। ਪਰ ਦੂਜੇ ਪਾਸੇ ਅਜਿਹੀਆਂ ਘਟਨਾਵਾਂ ਫਿਰ ਵੀ ਕਿਤੇ ਨਾ ਕਿਤੇ ਘਟਦੀਆਂ ਨਜ਼ਰ ਨਹੀਂ ਆ ਰਹੀਆਂ। ਦੇਖਣਾ ਹੋਵੇਗਾ ਕਿ ਇਸ ਪੂਰੇ ਮਾਮਲੇ 'ਚ ਅੱਗੇ ਕੀ ਕੁਝ ਸਾਹਮਣੇ ਆਉਂਦਾ। ਜੁੜੇ ਰਹੋ ਨਿਡਰ ਪੰਜਾਬੀ ਮੀਡੀਆ ਨਾਲ। ਧੰਨਵਾਦ।